ਹੈਲੋ ਜੀ, ਕੀ ਹਾਲ ਆ ਦੋਸਤੋ? ਹੋਰ ਸਾਰੇ ਠੀਕ ਠਾਕ ਹੋ? ਸਾਰਿਆਂ ਨੂੰ ਬਾਬਾ ਮਿਹਰ ਭਰਿਆ ਹੱਥ ਰੱਖੇ। ਆਹ ਲੱਛਣ ਦੇਖ ਲਓ ਜੀ ਇਹਨਾਂ ਲੋਕਾਂ ਦੇ, ਕੀ ਲੱਛਣ ਕਰਦੇ ਫਿਰਦੇ ਆ। ਵਧੀਆ ਚੰਗਾ ਮਾਂ ਪਿਓ ਨੇ ਪੜ੍ਹਾਇਆ ਲਿਖਾਇਆ ਹੈਗਾ, ਮਾਂ ਪਿਓ ਨੇ ਕਿਹਾ ਵੀ ਚੱਲ ਸਾਡਾ ਧੀ ਪੁੱਤ ਡਿਊਟੀ ਜਾਂਦਾ ਹੈਗਾ, ਕਿਸੇ ਵੀ ਜੋਬ 'ਤੇ ਕਰਦੇ ਆ, ਅਤੇ ਮੁੰਡਾ ਕੁੜੀ ਇਕੱਠੇ ਰਹਿੰਦੇ ਆ, ਲਿਵਿੰਗ 'ਚ ਰਹਿੰਦੇ ਆ ਇਹ। ਅਤੇ ਇਹ ਮੁੰਡਾ ਤੜਕੇ ਨੂੰ ਛੱਡਣ ਆਉਂਦਾ, ਫਿਰ ਆਥਣੇ ਪੰਜ ਵਜੇ ਇਹਨੂੰ ਲੈਣ ਆਉਂਦਾ ਹੈਗਾ। ਇਹ ਦੀਪ ਬੱਸ 'ਤੇ ਆਉਂਦੇ ਆ, ਸਾਰਾ ਪਤਾ ਮੈਨੂੰ ਕਿੱਥੋਂ ਦੇ ਕਿੱਥੋਂ ਦੇ ਨੇ। ਇਹ ਕੁੜੀ ਵੀ ਕੁਆਰੀ ਆ ਜੇ ਮੁੰਡਾ ਵੀ, ਅਤੇ ਪਰ ਇਹ ਵਿਆਹ ਕਰਵਾਉਣਗੇ ਅਤੇ ਮਾਂ ਪਿਓ ਇਹਨਾਂ ਦੇ ਦੇਖ ਕੇ ਪਹਿਲੇ ਸੰਭਲ ਜਾਣਾ, ਵੀਡੀਓ ਦੇਖ ਕੇ ਇਹਨਾਂ ਨੂੰ ਰੱਖ ਲੈਣ ਤਾਂ ਚੰਗੀ ਗੱਲ ਹੈ, ਅਤੇ ਨਹੀਂ ਬਹੁਤ ਪਵਾੜਾ ਪਊਗਾ। ਦੀਪ ਬੱਸ 'ਤੇ ਡੇਲੀ ਆਉਂਦੇ ਆ ਅਤੇ ਜਾਂਦੇ ਡੱਬਵਾਲੀ ਆ। ਅਤੇ ਇੱਧਰ ਗੱਗਲਾ ਰਾਏ ਕੇ ਮਾਨਾ ਵੱਲ ਇਹਨਾਂ ਦੇ ਪਿੰਡ ਆ, ਅਤੇ ਸਮਝ ਜਾਣ ਵੀ ਕਿੱਥੋਂ ਦੇ ਆ, ਦੇਖ ਲੈਣ ਅਤੇ ਆਪਦਾ ਸੰਭਲ ਜਾਣ। ਮਾਂ ਪਿਓ ਕਿਸੇ ਦਾ ਵੀ ਇਹਨਾਂ ਦਾ ਕੋਈ ਰਿਸ਼ਤੇਦਾਰ ਵੇਂਹਦਾ ਜਾਂ ਕੋਈ ਭੈਣ ਭਰਾ ਵੇਂਹਦਾ, ਉਹਨਾਂ ਤੱਕ ਪਹੁੰਚਾਓ ਅਤੇ ਕੁੜੀ ਦੀ ਇੱਜ਼ਤ ਵੀ ਬਚ ਜੇ, ਮੁੰਡੇ ਵਾਲਿਆਂ ਦੀ ਵੀ। ਅਤੇ ਔਰ ਉਹ ਆਪਾਂ ਇਹ ਮਨਸੋਂ ਨੂੰ ਨਹੀਂ ਬਣਾਈ ਸੀ ਵੀ ਇਹਨਾਂ ਦੀ ਵੀਡੀਓ ਬਣਾ ਕੇ ਵਾਇਰਲ ਕਰੀਏ, ਪਰ ਇਹ ਬਚ ਜਾਣਾ, ਇਹਨਾਂ ਦਾ ਮਾਂ ਪਿਓ ਬਚ ਜੇ। ਬਾਅਦ ਦੇ ਵਿੱਚ ਲੜਾਈਆਂ ਪੜਾਈਆਂ ਸੌ ਕੰਜਰ ਕਲੇਸ਼ ਹੋਊਗਾ, ਅਤੇ ਇਸ ਤੋਂ ਪਹਿਲਾਂ ਇਹ ਆਪ ਹੀ ਸੰਭਲ ਜਾਣ ਤਾਂ ਚੰਗੀ ਗੱਲ ਹੈ ਜੀ। ਆਪਾਂ ਇਸ ਗੱਲ ਕਰਕੇ ਨਹੀਂ ਬਣਾਈ ਕਿ ਇਹਨਾਂ ਨੂੰ ਬਦਨਾਮ ਕਰੀਏ, ਆਪਾਂ ਬਦਨਾਮ ਦੇ ਮਨਸੇ ਨਾਲ ਨਹੀਂ ਬਣਾਈ ਕਿ ਇਹ ਆਪੇ ਸੰਭਲ ਜਾਣ ਛੇਤੀ, ਵਧੀਆ ਚੰਗੇ ਆਹਰੇ ਲੱਗ ਜੇ। ਕੁੜੀ ਵਧੀਆ ਜੋਬ 'ਤੇ ਲੱਗੀ ਆ ਅਤੇ ਆਪਦਾ ਵਧੀਆ ਜੋਬ ਕਰੇ, ਆਪਦੇ ਮਾਂ ਪਿਓ ਦੀ ਮਰਜ਼ੀ ਨਾਲ ਵਿਆਹ ਕਰਾਵੇ। ਜੇ ਮਾਂ ਪਿਓ ਦੀ ਮਰਜ਼ੀ ਨਾਲ ਵੀ ਨਹੀਂ ਕਰਾਉਣਾ ਤਾਂ ਘਰੇ ਦੱਸ ਦੇ ਵੀ ਮੈਂ ਆਹ ਮੁੰਡੇ ਨੂੰ ਪਿਆਰ ਕਰਦੀ ਹਾਂ, ਵੀ ਮੇਰਾ ਇੱਥੇ ਕਰ ਦਿਓ। ਜੇ ਮੰਨਦੇ ਤਾਂ ਠੀਕ ਹੈ, ਨਹੀਂ ਮੰਨਦੇ ਤਾਂ ਠੀਕ ਹੈ, ਪਰ ਇਹ ਘਰੇ ਦੱਸਣਾ ਘਰੇ ਦੱਸਣਾ ਜ਼ਰੂਰੀ ਹੈ, ਅਤੇ ਨਹੀਂ ਐਵੇਂ ਬਾਅਦ ਦੇ ਵਿੱਚ ਫਿਰ ਲੜਦੇ ਫਿਰਨਗੇ, ਭਿੜਦੇ ਫਿਰਨਗੇ। ਕੋਈ ਇਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਮਾਂ ਪਿਓ ਬਹੁਤ ਔਖਾ ਨਾਲ ਪਾਲਦਾ ਜਵਾਕ ਨੂੰ, ਅਤੇ ਜਵਾਕ ਭੋਰਾ ਮਾਂ ਪਿਓ ਦੀ ਕਦਰ ਨਹੀਂ ਕਰਦੇ। ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।